ਥੋੜਾ ਜਿਹਾ ਆਏਗਾ ਬਸ ਨਾ, ਤੇ ਹੁਣ ਇਕੱਠੇ ਹੀ ਚਾਲੂ ਕਰਦਾ।
ਹੋਰ ਛੱਡ ਦੇ।
ਜਿਹੜਾ ਸ਼੍ਰੀ ਨਰਿੰਦਰ ਮੋਦੀ ਜੀ ਨੇ ਇੱਕ ਰੁੱਖ ਆਪਣੀ ਮਾਂ ਦੇ ਨਾਮ ਦੇ ਉੱਪਰ ਲਗਾਉਣ ਦੇ ਵਾਸਤੇ ਜਿਹੜਾ ਅਭਿਆਨ ਪੂਰੇ ਭਾਰਤ ਵਿੱਚ ਸ਼ੁਰੂ ਕੀਤਾ ਹੈ, ਭਾਰਤੀ ਜਨਤਾ ਪਾਰਟੀ ਵੱਲੋਂ ਇਹ ਅਭਿਆਨ ਸ਼ੁਰੂ ਕੀਤਾ ਗਿਆ। ਉਸ ਦੇ ਤਹਿਤ ਅਸੀਂ ਅੱਜ ਭੂਤਨਾਥ ਮੰਦਿਰ ਦੇ ਵਿੱਚ ਸ਼੍ਰੀ ਸੁਸ਼ੀਲ ਨਈਅਰ ਜੀ ਦੀ ਅਧਿਅਕਸ਼ਤਾ ਦੇ ਵਿੱਚ ਜਿਹੜਾ ਹੈਗਾ ਅੱਜ ਉਰੇ ਪ੍ਰੋਗਰਾਮ ਰੱਖਿਆ ਗਿਆ ਤੇ ਉਰੇ ਜਿਹੜੇ ਦਰਖਤ ਲਗਾਉਣ ਦਾ ਪ੍ਰੋਗਰਾਮ ਕੀਤਾ ਹੈ। ਇਸ ਦੇ ਵਿੱਚ ਮੇਰੇ ਮਾਤਾ ਜੀ ਸੰਤੋਸ਼ ਸ਼ਰਮਾ ਜੀ ਨਾਲ ਹਨ, ਸੁਸ਼ੀਲ ਨਈਅਰ ਇਹਨਾਂ ਦੇ ਮਾਤਾ ਜੀ ਤੇ ਸਾਰੇ ਹੀ ਸਾਡੇ ਵਰਿੰਦਰ ਗੁਪਤਾ ਜੀ, ਸਾਡੇ ਮਹਾਮੰਤਰੀ ਸਾਡੇ ਨਾਲ ਹਨ। ਤਾਂ ਅੱਜ ਉਸ ਦੇ ਤਹਿਤ ਇਹ ਜਿਹੜਾ ਹੈਗਾ ਦਰਖਤ ਲਗਾਏ ਜਾ ਰਹੇ ਹਨ।
ਜਿਸ ਤਰ੍ਹਾਂ ਕਿ ਹੁਣ ਲੋਕਾਂ ਨੂੰ ਪਤਾ ਲੱਗਿਆ ਹੈ ਕਿ ਟੈਂਪਰੇਚਰ ਇੰਨਾ ਜ਼ਿਆਦਾ ਵੱਧ ਰਿਹਾ ਹੈ, ਮਹੱਤਤਾ ਪਤਾ ਲੱਗੀ ਹੈ ਲੋਕਾਂ ਨੂੰ, ਲੱਗਦਾ ਵੀ ਅਵੇਅਰ ਹੋਣਗੇ ਲੋਕ?
ਦੇਖੋ, ਅਵੇਅਰ ਹੋਣ ਦੀ ਬਹੁਤ ਭਾਰੀ ਜ਼ਰੂਰਤ ਹੈ। ਅੱਜ ਅਸੀਂ ਗੱਲ ਕਰਦੇ ਹਾਂ ਜਿੱਥੇ ਪੰਜਾਬ ਦਾ 33% ਹਿੱਸਾ ਸਰਕਾਰ ਦੇ ਰਿਕਾਰਡ ਦੇ ਵਿੱਚ ਜੰਗਲਾਤ ਦਾ ਸੀਗਾ, ਅੱਜ ਕੇਵਲ 4% ਜਿਹੜੇ ਹੈਗੇ ਜੰਗਲ ਰਹਿ ਗਏ। ਉੱਥੇ ਜਿੱਥੇ ਸਾਡੇ ਲੋਕ ਇਸ ਮੁਹਿੰਮ ਦੇ ਵਿੱਚ ਸ਼ਾਮਲ ਹੋਏ ਹਨ, ਉੱਥੇ ਸਾਨੂੰ ਸਰਕਾਰੀ ਤੌਰ ਤੇ ਰਿਕਾਰਡ ਦੇ ਵਿੱਚ ਵੀ ਦੇਖਣਾ ਚਾਹੀਦਾ ਹੈ ਕਿ ਜਿੱਥੇ ਸਾਡੇ ਜੰਗਲ ਸੀਗੇ, ਜੰਗਲ ਕੋਈ ਅਜਿਹੀ ਵਸਤੂ ਨਹੀਂ ਜਿਹੜੇ ਖੁਰ ਸਕਦੇ ਆ, ਖੁਰ ਗਏ ਜਾਂ ਉਹਨਾਂ ਨੂੰ ਕੋਈ ਲੁਕੋ ਕੇ ਲੈ ਗਿਆ ਜਾਂ ਕੋਈ ਚੱਕ ਕੇ ਲੈ ਗਿਆ। ਇਹਨਾਂ ਨੂੰ ਸਾਨੂੰ ਸਰਕਾਰਾਂ ਨੂੰ ਸੁਚੇਤ ਕਰਨਾ ਪਏਗਾ ਕਿ ਜਾਗਰਤ ਤਰੀਕੇ ਦੇ ਨਾਲ ਰਿਕਾਰਡ ਨੂੰ ਚੱਕ ਕੇ ਜਿੱਥੇ ਜੰਗਲ ਸੀਗੇ, ਜੰਗਲਾਂ ਦੀ ਜ਼ਮੀਨ ਜੰਗਲਾਂ ਨੂੰ ਵਾਪਸ ਕੀਤੀ ਜਾਵੇ। ਆਪਾਂ ਅਕਸਰ ਦੇਖਦੇ ਹਾਂ, ਅਸੀਂ ਕਹਿੰਦੇ ਕਿ ਜੀ ਦਰਿਆ ਦੇ ਵਿੱਚ ਹੜ੍ਹ ਆ ਗਿਆ, ਨਦੀ 'ਚ ਹੜ੍ਹ ਆ ਗਿਆ, ਫਲਾਣੀ ਨਦੀ ਦੇ ਵਿੱਚ ਹੜ੍ਹ ਆ ਗਿਆ। ਇਹ ਹੜ੍ਹ ਵੀ ਜਿਹੜੇ ਸੀਗੇ ਕੁਦਰਤ ਦੀ ਇੱਕ ਪ੍ਰਕਿਰਿਆ ਸੀਗੀ ਕਿ ਜਿਹੜੇ ਜੰਗਲ ਸੀਗੇ ਉਹਨਾਂ ਨੂੰ ਪਾਣੀ ਕਿਵੇਂ ਮਿਲੇਗਾ। ਜਦੋਂ ਦਰਿਆ ਆਪਣੀ ਮਰਿਆਦਾ ਤੋਂ ਬਾਹਰ ਜਾਂਦਾ ਸੀਗਾ, ਸੀਮਾਵਾਂ ਤੋਂ ਬਾਹਰ ਜਾਂਦਾ ਸੀ, ਉਹਦਾ ਪਰਮਾਤਮਾ ਨੇ ਇੱਕ ਮਕਸਦ ਬਣਾਇਆ ਸੀਗਾ ਕਿ ਉਹਨਾਂ ਦਰਖਤਾਂ ਨੂੰ ਜਿੱਥੇ ਕੋਈ ਪਾਣੀ ਦਾ ਪ੍ਰਬੰਧ ਨਹੀਂ, ਉੱਥੇ ਤੱਕ ਉਹ ਪਾਣੀ ਪਹੁੰਚਾ ਸਕੇ। ਅੱਜ ਜਿਹੜੇ ਅਸੀਂ ਕਹਿੰਦੇ ਫਲੱਡ ਆ ਗਿਆ, ਉਰੇ ਜਿਹੜੀਆਂ ਜ਼ਮੀਨਾਂ ਸਾਡੀਆਂ ਡੁੱਬ ਗਈਆਂ, ਸਾਡੇ ਜਿਹੜੇ ਹੈਗੇ ਸਾਡੇ ਪਾਣੀ ਦੀ ਦਿੱਕਤ ਆ ਗਈ, ਪਾਣੀ ਖੜ੍ਹਾ ਹੋਣ ਲੱਗਾ, ਤਾਂ ਹੋਇਆ ਜਦੋਂ ਅਸੀਂ ਜਿਹੜੇ ਸਾਡੇ ਕੁਦਰਤ ਦੇ ਸੋਮੇ ਸੀਗੇ, ਜਿੱਥੇ ਪਾਣੀ ਖੜ੍ਹਦਾ ਸੀਗਾ, ਜਿੱਥੇ ਜਾਂਦਾ ਸੀਗਾ, ਜਦੋਂ ਅਸੀਂ ਉਹਨਾਂ ਦਾ ਰੱਖ ਰਖਾਵ ਨਹੀਂ ਕੀਤਾ। ਮੈਂ ਹੁਣ ਭੂਤਨਾਥ ਮੰਦਿਰ ਦੇ ਨਾਲ ਖੜ੍ਹਾ, ਇਸ ਇਲਾਕੇ ਦੇ ਨਾਲ ਜਿਹੜਾ ਬਣਦਾ ਸਾਰਾ ਇਲਾਕਾ ਹੈ, ਇਹ ਕੈਚਮੈਂਟ ਏਰੀਆ ਪਟਿਆਲੇ ਦਾ।
ਉਰੇ ਕੋਈ ਵੀ ਕਿਸੇ ਤਰ੍ਹਾਂ ਦੀ ਕੰਸਟਰਕਸ਼ਨ ਜਿਹੜੀ ਹੈ ਕਦੇ ਹੋ ਨਹੀਂ ਸਕਦੀ। ਤਾਂ ਮੈਂ ਅਜਿਹੀਆਂ ਚੀਜ਼ਾਂ ਦੇ ਧਿਆਨ ਦੇ ਵਿੱਚ ਸਰਕਾਰ ਦੇ ਲੈ ਕੇ ਆਉਣਾ ਚਾਹੁੰਦਾ ਕਿ ਸਰਕਾਰ ਆਪਣੇ ਰਿਕਾਰਡ ਦੇ ਰਾਹੀਂ, ਸਰਕਾਰ ਆਪਣਾ ਇਸ ਦੇ ਵਿੱਚ ਪੂਰਾ ਯੋਗਦਾਨ ਪਾਵੇ। ਉੱਥੇ ਹੀ ਕੇਵਲ ਸਰਕਾਰ ਦੀ ਹੀ ਅਸੀਂ ਜ਼ਿੰਮੇਵਾਰੀ ਨਹੀਂ ਲਗਾ ਸਕਦੇ, ਜਿਹੜਾ ਸਰਕਾਰ ਨੇ ਕੰਮ ਕਰਨਾ, ਸਰਕਾਰ ਨੇ ਕਰਨਾ, ਪਰ ਸਾਡੇ ਹਰੇਕ ਵਿਅਕਤੀ ਦੀ, ਹਰੇਕ ਨਾਗਰਿਕ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਜਿੱਥੇ ਅਸੀਂ ਆਪਣੀ ਔਲਾਦ ਨੂੰ ਜ਼ਮੀਨ, ਜਾਇਦਾਦ, ਸਰਮਾਇਆ ਦੇ ਕੇ ਜਾਂਦੇ ਹਾਂ, ਉੱਥੇ ਸਭ ਤੋਂ ਪਹਿਲਾਂ ਜ਼ਰੂਰੀ ਜਿਹੜਾ ਹੈਗਾ ਉਹਨਾਂ ਨੂੰ ਸਾਫ਼ ਹਵਾ ਦੇਣੀ ਜ਼ਰੂਰੀ ਹੈ। ਉਹਨਾਂ ਦੇ ਵਾਸਤੇ ਅਸੀਂ ਸਾਫ਼ ਪਾਣੀ ਦਾ ਪ੍ਰਬੰਧ ਕਰੀਏ। ਉਹ ਜੇ ਅਸੀਂ ਅੱਜ ਦਰਖਤ ਲਗਾਵਾਂਗੇ, ਆਪਣੀ ਜਿਹੜੀਆਂ ਸਾਡੀਆਂ ਪੁਰਾਣੀਆਂ ਜਿਹੜੀਆਂ ਸਾਡੇ ਮਾੜੇ ਕਾਰੇ ਕੀਤੇ, ਅਸੀਂ ਆਪਣੀ ਕੁਦਰਤ ਨੂੰ ਸੰਭਾਲਿਆ ਨਹੀਂ, ਤਾਂ ਉਸ ਨੂੰ ਜਿਹੜਾ ਹੈਗਾ ਅਸੀਂ ਪੂਰਨ ਕਰਕੇ ਨਾਲ ਦਈਏ। ਤੇ ਉੱਥੇ ਮੈਂ ਫੇਰ ਇੱਕ ਵਾਰੀ ਸਰਕਾਰ ਦੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦਾ ਕਿ ਜਿਹੜਾ ਜੰਗਲ ਦੇ ਰਕਬੇ ਸੀਗੇ ਉਹਨਾਂ ਨੂੰ ਪੂਰਾ ਕੀਤਾ ਜਾਏ।
ਮੈਂ ਸੁਸ਼ੀਲ ਨਈਅਰ, ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਪਟਿਆਲਾ ਵੱਲੋਂ ਮੈਨੂੰ ਅੱਜ ਜਿਹੜੇ ਪਰਿਆਵਰਨ ਦਾ ਦਿਨ ਹੈ, ਇੱਕ ਪੇੜ ਆਪਣੀ ਮਾਂ ਦੇ ਨਾਮ ਤੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਇੱਕ ਅਭਿਆਨ ਚਲਾਇਆ, ਉਹਦੇ ਤਹਿਤ ਅੱਜ ਪਟਿਆਲਾ ਬੀਜੇਪੀ ਵੱਲੋਂ ਪ੍ਰਾਚੀਨ ਸ਼੍ਰੀ ਭੂਤਨਾਥ ਮੰਦਿਰ ਦੇ ਵਿੱਚ ਅੱਜ ਅਸੀਂ ਪੌਦਾ ਰੋਪਣ ਕੀਤੇ ਹੈ। ਤਾਂ ਜਿਵੇਂ ਦੱਸਿਆ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਨੇ, ਉਹਨਾਂ ਨੇ ਆਪਣੇ ਮਾਤਾ ਜੀ ਤੋਂ ਪੇੜ ਲਗਵਾਇਆ। ਇਸੀ ਪ੍ਰਕਾਰ ਮੈਂ ਆਪਣੀ ਮਾਤਾ ਜੀ ਦੇ ਨਾਮ ਤੇ ਪੇੜ ਲਗਾਇਆ ਤੇ ਮੇਰੀ ਮਾਤਾ ਜੀ ਨੇ ਆਪਣੀ ਮਾਤਾ ਜੀ ਦੇ ਨਾਮ ਤੇ ਜਿਹੜਾ ਹੈ ਅੱਜ ਇੱਕ ਰੁੱਖ ਲਗਾਇਆ। ਅਸੀਂ ਲੰਬੇ ਸਮੇਂ ਤੋਂ ਪ੍ਰਾਚੀਨ ਭੂਤਨਾਥ ਮੰਦਿਰ ਦੇ ਵਿੱਚ ਹਰਿਆਲੀ ਦਾ ਖਿਆਲ ਰੱਖਦੇ ਹੋਏ ਉਰੇ ਸੈਂਕੜਾ ਪੇੜ ਜਿਹੜੇ ਹੈ ਪਿਛਲੇ 5 ਸਾਲ ਦੇ ਵਿੱਚ ਲਗਾਏ ਹੈ। ਮੈਂ ਕਹਾਂਗਾ ਤੁਹਾਨੂੰ ਕਿ ਤੁਸੀਂ ਆਪਣੇ ਕੈਮਰੇ ਦੇ ਮਾਧਿਅਮ ਨਾਲ ਉਰੇ ਦਾ ਜਿਹੜਾ ਅਸੀਂ ਪਰਿਆਵਰਨ ਨੂੰ ਖੂਬਸੂਰਤ ਬਣਾਉਣ ਦਾ ਇੱਕ ਟੀਚਾ ਲਿੱਤਾ ਹੈ, ਉਹ ਵੀ ਤੁਸੀਂ ਜਨਤਾ ਨੂੰ ਦਿਖਾਓ ਤੇ ਆਮ ਸਮਾਜ ਨੂੰ, ਆਮ ਯੁਵਾਵਾਂ ਨੂੰ, ਹਰ ਮਹਿਲਾ ਨੂੰ, ਹਰ ਪੁਰਸ਼ ਨੂੰ ਮੈਂ ਇਸ ਵੀਡੀਓ ਦੇ ਮਾਧਿਅਮ ਨਾਲ ਨਿਵੇਦਨ ਕਰਦਾ ਕਿ ਆਉਣ ਵਾਲਾ ਜਿਹੜਾ ਸਮੇਂ ਹੈ, ਉਹ ਆਪਣਾ ਗਰਮੀ ਦਾ ਜੋ ਪ੍ਰਕੋਪ ਵੱਧ ਰਿਹਾ ਹੈ, ਉਹ ਬਹੁਤ ਹੀ ਖਤਰਨਾਕ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਯੁਵਾਵਾਂ ਨੂੰ, ਐਨਜੀਓ ਨੂੰ, ਧਾਰਮਿਕ ਸੰਸਥਾਵਾਂ ਨੂੰ ਮੈਂ ਅਪੀਲ ਕਰਾਂਗਾ ਕਿ ਤੁਸੀਂ ਹੁਣ ਬਰਸਾਤਾਂ ਦਾ ਮੌਸਮ ਸ਼ੁਰੂ ਹੋਣ ਜਾ ਰਿਹਾ ਹੈ, ਤੁਸੀਂ ਆਪਣੇ ਆਸ-ਪਾਸ ਜਿੱਥੇ ਵੀ ਤੁਹਾਨੂੰ ਜਗ੍ਹਾ ਮਿਲਦੀ ਹੈ ਉੱਥੇ ਪੇੜ ਜ਼ਰੂਰ ਲਗਾਓ ਤੇ ਲਗਾਉਣ ਦੇ ਨਾਲ ਨਾਲ ਉਹਨਾਂ ਦੀ ਦੇਖਭਾਲ ਵੀ ਕਰੋ।
ਸੁਸ਼ੀਲ ਜੀ, ਇਹੀ ਸਵਾਲ ਹੈ ਕਿ ਲੋਕ ਪੇੜ ਤਾਂ ਲਗਾ ਦਿੰਦੇ ਆ ਜਦੋਂ ਕੋਈ ਮੁਹਿੰਮ ਚੱਲਦੀ ਹੈ, ਪਰ ਉਹ ਪੇੜ ਕੁਝ ਦਿਨਾਂ ਲਈ ਹੁੰਦੇ ਆ ਜਾਂ ਫਿਰ ਤਸਵੀਰਾਂ ਲਈ ਹੁੰਦੇ ਆ, ਪੇੜ ਪਲਦੇ ਨਹੀਂ ਹੈ, ਖਤਮ ਹੋ ਜਾਂਦੇ ਆ।
ਬਿਲਕੁਲ ਠੀਕ ਗੱਲ ਤੁਹਾਡੀ। ਮੈਂ ਇਸੇ ਲਈ ਕਿਹਾ ਨਾ, ਪੇੜ ਲਗਾਓ ਤੇ ਉਹਦੀ ਦੇਖ ਰੇਖ ਕਰੋ। ਮੈਂ ਉਰੇ ਕਾਫੀ ਲੰਬੇ ਸਮੇਂ ਤੋਂ, ਪਿਛਲੇ 4 ਸਾਲ ਤੋਂ ਭੂਤਨਾਥ ਮੰਦਿਰ ਦੇ ਵਿੱਚ ਤਕਰੀਬਨ ਤਕਰੀਬਨ ਅਸੀਂ 500 ਤੋਂ ਵੱਧ ਪੇੜ ਲਗਾ ਚੁੱਕੇ ਹਾਂ। ਉਰੇ ਬਹੁਤ ਲੋਕ ਆਉਂਦੇ ਆ ਜੀ, ਅਸੀਂ ਪੇੜ ਲਗਾਉਣਾ ਹੈ, ਮਗਰ ਅਸੀਂ ਉਰੇ ਪੇੜ ਲਗਾਉਣ ਦਾ ਮੌਕਾ ਉਸੇ ਵਿਅਕਤੀ ਨੂੰ ਦਿੰਦਾ ਕਿ ਜਿਹੜਾ ਹਰ ਰੋਜ਼ ਦਿਨਚਰਿਆ ਦੇ ਵਿੱਚ ਪ੍ਰਾਚੀਨ ਭੂਤਨਾਥ ਮੰਦਿਰ ਦੇ ਵਿੱਚ ਜੁੜਿਆ ਪਿਆ, ਕਿਉਂਕਿ ਲੋਕ ਪੇੜ ਲਗਾਉਣਾ ਬਹੁਤ ਆਸਾਨ ਚੀਜ਼ ਸਮਝਦੇ ਆ। 50-100 ਰੁਪਏ ਦਾ ਬੂਟਾ ਲਓ, ਤੁਸੀਂ ਕਿਤੇ ਵੀ ਜਾ ਕੇ ਲਗਾ ਦਿਓ, ਮਗਰ ਇੱਕ ਬੂਟਾ ਲਗਾਉਣ ਦੇ ਨਾਲ ਤੁਹਾਡੀ ਜਿਹੜੀ ਆ ਆਉਣ ਵਾਲਾ ਸਮੇਂ ਸੁਰੱਖਿਅਤ ਨਹੀਂ ਹੋਏਗਾ।
ਅਗਰ ਤੁਸੀਂ ਉਸ ਪੇੜ ਨੂੰ ਘੱਟੋ ਘੱਟ, ਘੱਟੋ ਘੱਟ 3 ਸਾਲ ਉਹਦੀ ਰੱਖਿਆ ਕਰੋਗੇ, ਤਾਂ ਉਹ ਪੇੜ ਜਾ ਕੇ ਜ਼ਮੀਨੀ ਪਾਣੀ ਨੂੰ ਲੈਣ ਦੇ ਲਈ ਉਹਦੀ ਜਾਨ ਬਣਦੀ ਹੈ ਤੇ ਉਹ ਜੀਵਿਤ ਰਹਿੰਦਾ ਹੈ। ਪੇੜ ਲਗਾਉਣਾ ਬਹੁਤ ਆਸਾਨ ਹੈ ਜੀ। ਮੈਂ ਸਾਰੀ ਧਾਰਮਿਕ ਸੰਸਥਾਵਾਂ ਨੂੰ, NGOs ਨੂੰ, ਯੁਵਾਵਾਂ ਨੂੰ ਇਹ ਸਪੈਸ਼ਲ ਬੇਨਤੀ ਕਰਾਂਗਾ ਕਿ ਅਗਰ ਪੇੜ ਦੀ ਤੁਸੀਂ ਰੱਖਿਆ ਕਰ ਸਕਦੇ ਹੋ, ਪੇੜ ਨੂੰ ਪਾਣੀ ਦੇ ਸਕਦੇ ਹੋ, ਕਿਉਂਕਿ 3 ਸਾਲ ਪੇੜ ਦਾ ਖਿਆਲ ਰੱਖਣਾ ਬਹੁਤ ਜ਼ਰੂਰੀ ਹੈ। ਤੁਸੀਂ ਉਰੇ ਦੇਖੋਗੇ ਸੈਂਕੜਾ ਪੇੜ ਅਸੀਂ ਮਤਲਬ 2-2 ਫੁੱਟ ਦੇ, 3-3 ਫੁੱਟ ਦੇ ਪੇੜ ਉਰੇ ਲਗਾਏ ਸੀ, ਜਿਹੜੇ ਅੱਜ ਪਿਛਲੇ 4 ਸਾਲ ਦੇ ਵਿੱਚ 10-10, 12-12 ਫੁੱਟ ਦੇ, 15-15 ਫੁੱਟ ਦੇ ਪੇੜ ਹੋ ਗਏ। ਉਹ ਸਿਰਫ ਇਸੀ ਲਈ ਹੈ ਕਿ ਅਸੀਂ ਉਸ ਪੇੜ ਨੂੰ ਪਾਣੀ ਵੀ ਜ਼ਰੂਰ ਦਿੰਦੇ ਹਾਂ, ਕਿਉਂਕਿ ਬਿਨਾਂ ਪਾਣੀ ਤੋਂ ਪੇੜ ਜਿਹੜਾ ਹੈ ਉਹ ਜੀਵਿਤ ਨਹੀਂ ਰਹਿ ਸਕਦਾ। ਆਹ ਛੋਟਾ ਜਿਹਾ ਜਿਸ ਘਾਹ ਦੇ ਉੱਪਰ ਆਪਾਂ ਖੜ੍ਹੇ ਹਾਂ, ਇਸ ਘਾਹ ਨੂੰ ਵੀ ਅਗਰ ਆਪਾਂ ਪਾਣੀ ਨਹੀਂ ਨਾ ਦਿੰਦੇ, ਤਾਂ ਇਹ ਵੀ ਕੁਛ ਦਿਨਾਂ ਬਾਅਦ ਜਿਹੜਾ ਹੈ ਪੀਲਾ ਪੈਣ ਲੱਗ ਜਾਂਦਾ ਹੈ। ਮਗਰ ਜਦ ਇਸ ਘਾਹ ਨੂੰ ਆਪਾਂ ਪਾਣੀ ਦਿੰਦੇ ਹਾਂ ਜਾਂ ਬਰਸਾਤ ਦਾ ਪਾਣੀ ਪੈਂਦਾ ਹੈ, ਤਾਂ ਤੁਸੀਂ ਇਹ ਘਾਹ ਨੂੰ ਅੱਜ ਦੇਖੋਗੇ ਪੂਰਾ ਹਰਾ ਭਰਾ ਹੈ। ਹਰਾ ਭਰਾ ਰੱਖਣ ਵਾਸਤੇ ਧਿਆਨ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ।